ਆਪਾਂ ਪਰਸੋਂ ਨੂੰ ਵਗ ਜਾਂਗੇ ਨਾ, ਦੁਸਹਿਰੇ ਵਾਲੇ ਦਿਨ ਵਗ ਜਾਂਗੇ।
ਠੀਕ ਆ, ਦੁਸਹਿਰੇ ਵਾਲੇ ਦਿਨ ਵਗ ਜਾਂਗੇ, ਮੇਲਾ ਦੇਖ ਲਾਂਗੇ।
ਠੀਕ ਹੈ, ਪੱਕਾ ਯਾਦ ਰੱਖ ਹੁਣ। ਹੁਣ ਤਾਂ ਵੀਡੀਓ 'ਚ ਬੋਲਤਾ, ਹੁਣ ਦੁਸਹਿਰੇ ਵਾਲੇ ਦਿਨ ਸ਼ਾਮ ਨੂੰ ਜਾਏਗਾ ਤੂੰ, ਸੁਣ ਗਿਆ? ਹੁਣ ਜੇ ਰੋਣੇ ਦਾ ਨਾਟਕ ਕਰਿਆ ਨਾ, ਦੇਖੀ।
ਨਹੀਂ, ਮੈਂ ਅੱਜ ਜਾਣਾ।
ਨਾ, ਦੁਸਹਿਰੇ ਵਾਲੇ ਦਿਨ ਜਾਣਾ। ਹੁਣ ਤਾਂ ਹੁਣੇ ਕਹਿ ਕੇ ਹਟਿਆ ਏ।
ਫਿਰ ਮੇਰਾ ਮੂੰਹ।
ਤੇਰਾ ਮੂੰਹ ਕਿਉਂ? ਮੈਂ ਹੁਣੇ ਤੂੰ ਕਹਿ ਕੇ ਨਹੀਂ ਹਟਿਆ ਵੀ ਮੈਂ ਦੁਸਹਿਰੇ ਵਾਲੇ ਦਿਨ ਸ਼ਾਮ ਨੂੰ ਜਾਊਂਗਾ।
ਯਾਰ, ਮੈਂ ਜਦ ਮਰਜ਼ੀ ਜਾਵਾਂ।
ਕਿਉਂ? ਰੋਣੇ 'ਚ ਕੀ ਹੈ? ਚ ਰੋਣ ਲੱਗਿਆ ਪਿਆ ਹੈ।
ਰੋ ਰਿਹਾ ਮੈਂ?
ਹੋਰ ਕੱਦਾ ਦਾ ਤੂੰ ਰੋ ਰਿਹਾ। ਇਹ ਕੱਦਾ ਰੋ ਰਿਹਾ, ਕਹਿੰਦਾ ਮੈਂ ਤਾਂ ਅੱਜੇ ਜਾਣਾ ਰਾਣੀ ਮਾਸੀ ਕੋਲ ਬਖਸ਼ੀਵਾਲ। ਮੈਂ ਕਿਹਾ ਦੁਸਹਿਰੇ ਵਾਲੇ ਦਿਨ ਸ਼ਾਮ ਨੂੰ ਵਗ ਜਾਂਗੇ, ਕਹਿੰਦਾ ਨਾ, ਮੈਂ ਤਾਂ ਅੱਜੇ ਜਾਊਂਗਾ। ਹੈਂ?
ਆਹੋ, ਕਿ ਮੈਂ ਸਵੇਰੇ ਉਹ ਕਰਨ ਗਿਆ।
ਇੰਨੀ ਜਲਦੀ?
ਲੈ ਫਿਰ ਇੱਕੋ ਲਖਤ ਯਾਰ ਪੈਂਦਾ, ਫਿਰ ਜਾਂ ਖੜੇ ਦਿਖਦੇ ਨੇ ਜਾਂ ਬੜੂਸੇ ਵੀ ਦਿਖਦੇ ਨੇ ਫਿਰ।
ਅੱਧੇ ਸ਼ਾਮ ਨੂੰ ਬੀਜਦੇ ਆ ਮੈਨੂੰ ਲੱਗਦਾ, ਜਾਂ ਫਿਰ ਬੀਜ ਕੇ ਪੱਤੇ ਸ਼ਾਮ ਨੂੰ ਦੇ ਦਿੰਦੇ ਆ ਨਾ।
ਹੋਰ।
ਅੱਧੇ ਕੱਲ ਬੀਜਦੇ ਆ।
ਜੇ ਕਿਤੇ
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਹੁਣ ਬਸ ਇੱਕੋ ਲਖਤ ਤੁਹਾਨੂੰ ਤਿਆਰ ਤਿਉਰ ਉੱਥੇ ਵੀਡੀਓ ਨਹੀਂ ਬਣਾਈ ਹੈਗੀ ਘਰੇ, ਕਿਉਂਕਿ ਤਿਆਰ ਹੋਣ ਨੂੰ ਸਿਰਫ ਅਸੀਂ 5 ਮਿੰਟ ਲਾਏ ਆ, ਕਿਉਂਕਿ ਇਹਨੇ ਰਾਟ ਪਾ ਰੱਖਿਆ ਤਾਂ ਜੱਦਾ ਹੀ ਰੋਣ ਲੱਗਿਆ ਹੋਇਆ ਤਾਂ ਮੈਂ ਤਾਂ ਜਾਊਂਗਾ। ਮੈਂ ਬਹੁਤ ਸਮਝਾ ਲਿਆ ਤਾਂ, ਮੈਂ ਕਿਹਾ ਦੁਸਹਿਰੇ ਨੂੰ ਵਗ ਜਾਂਗੇ ਮੱਥਾ ਟੇਕਣੇ ਤੋਂ ਬਾਅਦ ਵੀ, ਫਿਰ ਉਹ ਤੋਂ ਬਾਅਦ ਵੀ ਉਹ ਫਿਰ ਉੱਥੇ ਜੇ ਜਾਵਾਂਗੇ ਵੀ ਮੇਲਾ ਦੇਖ ਕੇ ਆਵਾਂਗੇ ਉਹਨਾਂ ਨਾਲ। ਪਰ ਇਹ ਮੰਨਿਆ ਨਹੀਂ, ਲਾਲਚ ਵੀ ਬਹੁਤ ਆ ਤਾਂ ਵੀ ਨਹੀਂ ਮੰਨਿਆ। ਫਿਰ ਮੈਂ ਕਿਹਾ ਚੱਲ ਹੁਣ ਕਾਹਨੂੰ ਰਵਾਣਾ ਏ, ਵੀ ਚਲੇ ਹੀ ਜਾਂਦੇ ਆ। ਚਲੋ ਹੁਣ ਅਸੀਂ ਚੱਲੇ ਇੱਧਰ, ਹੁਣ ਅਸੀਂ ਇੱਧਰ ਹਰਦਾਸਪੁਰ ਦੇ ਪਿਛਲੀ ਸਾਈਡ ਨੂੰ ਆ ਰਹੇ।
ਮੰਮਾ, ਜਿਹੜਾ ਤੁਸੀਂ ਕਹਿ ਰਹੇ ਹੋ ਨਾ ਲਾਲਚ ਦਿਆ ਮੈਨੂੰ, ਮੈਂ ਨਾ ਇਮਾਨਦਾਰੀ ਆ, ਲਾਲਚੀ ਨਹੀਂ ਹੈਗਾ।
ਹਾਂ, ਕੀ? ਹਾਂ, ਲਾਲਚੀ ਨਹੀਂ ਹੈਗਾ, ਕਹਿੰਦਾ ਮੈਂ ਇਮਾਨਦਾਰ ਆ। ਮੈਂ ਲਾਲਚ ਇਹਨੂੰ ਦਿਆ ਤਾਂ ਵੀ ਕੋਈ ਖਾਣੇ ਵਾਲੀ ਚੀਜ਼ ਲਿਆ ਦੂੰਗੀ ਤੈਨੂੰ, ਕੱਲ ਛੁੱਟੀ ਆ।
ਹਾਂ।
ਲਓ ਜੀ, ਅਸੀਂ ਆ ਗਏ ਮਾਸੀ ਉਹਨਾਂ ਦਾ ਘਰ, ਉਹ ਸਾਹਮਣੇ ਖੇਤਾਂ 'ਚ ਹੈ। ਤੇ ਯੂਵੀ ਨੂੰ ਹੁਣ ਚੋ ਚੜ ਗਿਆ ਹੋਊਗਾ, ਉਹ ਰਿਹਾ ਸਾਹਮਣੇ। ਚਲੋ ਵਗ ਜਾਂਗੇ ਫਿਰ ਅਸੀਂ। ਚਲੋ ਬਾਈ, ਚੋ ਚੜ ਗਿਆ ਹੈ।
ਚਲੋ।
ਪਿੱਛੇ ਆ ਸੜਕ ਬਖਸ਼ੀਵਾਲ ਕਿਹਨੂੰ ਜਾਂਦੀ ਆ। ਹੁਣ ਇੱਥੋਂ ਤੋਂ ਜਸਪਾਲ ਨੇ ਮੁੜ ਜਾਣਾ ਤੇ ਪਿੱਛੇ ਸਬਜੀ।
ਮੈਂ ਸਬਜ਼ੀ ਲੈ ਕੇ ਜਾਣਾ ਫਿਰ ਸਬਜ਼ੀ ਵਾਲੇ ਅੱਡੇ 'ਚ।
ਅੱਛਾ, ਕਾਦੀ
ਮੰਮੀ ਕਹਿੰਦੀ
ਹੈ?
ਫੱਗਣ ਫੱਗਣ ਦੇ ਸਬਜ਼ੀ ਮਿਲੀ ਨਹੀਂ ਹੈਗੀ ਸੀ, ਅਸੀਂ ਆਉਂਦੇ ਹੋਏ ਵੀ ਦੇਖੀ ਸੀ ਉੱਥੇ ਉਈਓ ਪਈ ਦੀ ਖਰਾਬ ਜੀ।
ਅੱਛਾ ਅੱਛਾ। ਲਓ ਜੀ, ਅਸੀਂ ਆ ਗਏ। ਅਸੀਂ ਰਹਿਣਾ ਤਾਂ ਇੱਕ ਰਾਤ ਹੀ ਆ, ਕੱਲ ਨੂੰ ਸ਼ਾਮ ਨੂੰ ਚਲੇ ਜਾਣਾ, ਇਸ ਲਈ ਆ ਲਫਾਫ ਹੈ 5 ਵਜੇ ਤੱਕ, ਕਿਉਂਕਿ ਯੂਵੀ ਦੇ ਨਾ ਕੱਦੀ ਉਹ ਲੱਗ ਰਹੀ, ਰੋਣ ਲੱਗ ਗਿਆ, ਮੈਂ ਜਾਊਂਗਾ ਮੈਂ ਜਾਊਂਗਾ।
ਗੇਟ ਖੁੱਲਾ। ਕੱਲ ਨੂੰ ਸ਼ਾਮ ਨੂੰ 5-6 ਵਜੇ, 5-6 ਵਜੇ ਕੱਲ ਨੂੰ ਸ਼ਾਮ। ਮੈਂ ਰੋਇਆ ਕਿੱਥੇ?
ਇਸ ਕਰਕੇ ਮੈਂ ਆਪਣਾ ਇੱਕ ਸੂਟ ਲਿਆਈ, ਇੱਕ ਪਾਇਆ ਹੀ, ਇੱਕ ਯੂਵੀ ਦਾ ਲਿਆਈ। ਬਸ ਵੀ ਰਹਿਣਾ ਤਾਂ ਰਾਤ ਹੈ ਬਸ, ਫਿਰ ਕੱਲ ਸ਼ਾਮ ਨੂੰ ਮੁੜ ਜਾਣਾ ਹੈ। ਪਰਸੋਂ ਨੂੰ ਯੂਵੀ ਦਾ ਸਕੂਲ ਲੱਗਣਾ, ਕਿਉਂਕਿ ਕੱਲ ਛੁੱਟੀ ਆ।
ਆ ਦੇਖੋ ਸਾਹਮਣੇ ਬੇਬੇ ਬੈਠੀ।
ਬੇਬੇ ਬੈਠੀ।
ਟਿਕ ਵੀ ਮਾੜਾ ਜਿਹਾ ਟਿਕ ਵੀ ਜਾਇਆ ਕਰੋ ਤੁਸੀਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ਼੍ਰੀ ਅਕਾਲ।
ਲੈ ਆਂਦੇ ਹੀ ਭੌਂਕਣ ਲੱਗ ਗਈ ਦੇਖ। ਸਤਿ ਸ੍ਰੀ ਅਕਾਲ ਮਾਸੀ।
ਕਿਵੇਂ ਆ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੇਟੇ, ਹੋਰ ਠੀਕ ਆ?
ਵਧੀਆ, ਤੁਸੀਂ ਦੱਸੋ? ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਠੀਕ ਆ।
ਵੀਰਾ ਤਾਂ ਆਪ ਛੇੜ ਰਿਹਾ, ਕਹਿੰਦਾ ਕੱਢਤੀ। ਮੈਂ ਕਿਹਾ ਹਾਂ ਕੱਢਤੀ।
ਅੱਛਾ,
ਮੈਂ ਦੇਖ ਰਹੀ ਸੀ, ਮੈਂ ਕਿਹਾ ਕੋਈ ਮਿਲ ਗਿਆ ਉਹਨੂੰ, ਗੱਲਾਂ ਕਰ ਰਹੀ ਹੈ ਖੜੀ, ਅਸੀਂ ਕੈਮਰੇ 'ਚ ਦੇਖ ਰਹੇ ਸੀ।
ਹਾਂ। ਅੱਛਾ।
ਮੈਂ ਕਿਹਾ ਪਤਾ ਨਹੀਂ ਕੌਣ ਆ ਰਿਹਾ ਤੁਰਿਆ।
ਤੁਰੀ ਆਉਂਦੀ ਨੂੰ ਦੇਖ ਕੇ ਕਹਿੰਦਾ ਹੋਊਗਾ ਨਾ।
ਹਾਂ, ਕਹਿੰਦਾ ਕੱਢਤੀ, ਮੈਂ ਕਿਹਾ ਕੱਢਤੀ।
ਠੀਕ ਆ ਹੁਣ?
ਹਾਂ ਠੀਕ ਹੈ, ਹੋ ਗਈ ਤਿਆਰੀ।
ਕਾਫੀ ਬਣ ਗਈ ਬਸ।
ਚਲ ਕਚੌਰੀਆਂ 'ਚ ਹਰੀਆਂ ਮਿਰਚਾਂ, ਲਸਣ ਵੀ ਪਾਉਣਾ ਹੈ?
ਇੰਨਾ ਲਸਣ ਦੋ ਵਧੀਆ।
ਲਸਣ ਜ਼ਿਆਦਾ ਗਰਮ ਨਹੀਂ ਹੋ ਜੂਗੀਆਂ ਕਚੌਰੀਆਂ?
ਨਾ, ਬਹੁਤ ਲੇਕਿਨ ਸਵਾਦ ਬਹੁਤ ਬਣਨਗੀਆਂ। ਇਹ ਭਾਬੀ ਹੁਣੀ ਬਹੁਤ ਵਧੀਆ ਬਣਾਉਂਦੇ ਹੁੰਦੇ ਨੇ।
ਹੈ। ਚਲ ਅੱਜ ਕਚੌਰੀਆਂ 'ਚ ਲਸਣ ਵੀ ਪਾਵਾਂਗੇ। ਉਹ ਤਾਂ ਅਸੀਂ ਵੀ ਪਾਉਂਦੇ ਆ ਲਸਣ ਅਦਰਕ, ਪਰ ਸਿਆਲ ਜਿਹੇ 'ਚ ਜਦ ਕੁਝ ਬਣਾਉਂਦੇ ਆ ਨਾ ਫੇਰ ਪਾਉਂਦੇ ਆ।
ਹਾਂਜੀ, ਠੀਕ ਹੈ।
ਗਰਮੀ ਜਿਹੇ 'ਚ ਤਾਂ ਫਿਰ ਜ਼ਿਆਦਾ ਗਰਮ ਹੋ ਜਾਂਦਾ।
ਜ਼ਿਆਦਾ ਗਰਮ ਹੋ ਜਾਂਦੇ ਨੇ, ਸਹੀ ਗੱਲ ਹੈ।
ਹੋਰ।
ਪਰ ਉਹ ਭਾਬੀ ਹੁਣੀ ਪਾਉਂਦੇ ਹੁੰਦੇ ਨੇ, ਫਿਰ ਉਹ ਪਾਉਂਦੇ ਆ।
ਅੱਛਾ।
ਮੈਂ ਤਾਂ ਨਹੀਂ ਤੈਨੂੰ।
ਚੱਪਲ।
ਅੱਛਾ, ਚੱਪਲਾਂ ਪਈਆਂ ਨੇ ਤੇ ਪਿੱਛੇ ਵੀ ਪਈਆਂ ਨੇ।
ਲੋ ਜੀ, ਸ਼ਾਮ ਹੋ ਗਈ ਤੇ ਹੁਣ ਇੱਧਰ ਮਾਸੀ ਭੁੰਨ ਰਹੀ ਹੈ ਜੀਰਾ, ਜਿਹੜਾ ਕਚੌਰੀਆਂ ਦਾ ਮਸਾਲਾ ਨਾ, ਇਹਦੇ ਤੇ ਤੁਸੀਂ ਹਮੇਸ਼ਾ ਹੀ ਭੁੰਨ ਕੇ ਪਾਉਂਦੇ ਹੋ?
ਹੂੰ।
ਮਾਸੀ ਹੋਣੀ ਹਮੇਸ਼ਾ ਤਵੇ ਤੇ ਭੁੰਨ ਕੇ ਜੀਰਾ ਪਾਉਂਦੇ ਆ, ਅਸੀਂ ਐਂ ਸਿੱਟ ਦਿੰਦੇ ਆ ਕੱਚਾ। ਭੁੰਨੇ ਵੇ ਦਾ ਸਵਾਦ ਅਲੱਗ ਹੋ ਜਾਂਦਾ ਹੈ ਨਾ, ਸਵਾਦ ਵਧੀਆ ਹੁੰਦਾ ਹੈ ਨਾ।
ਕਹਿੰਦੇ ਪੁੰਨੇ ਤਾਂ ਬਹੁਤ ਵਧੀਆ।
ਆ ਦੇਖੋ ਪੂਰਾ ਡੋਂਗਾ ਬਹੁਤ ਲੱਗ ਰਹੀ ਹੈ, ਹਨੇਰਾ ਹੋ ਗਿਆ, ਜਲਦੀ ਕਰੋ।
ਸੱਚੀ ਨੂੰ।
ਹੋਰ ਮੈਂ ਤਾਂ ਅੱਜ ਸਵੇਰ ਦੀ ਰੋਟੀ ਖਾਈ ਹੋਈ ਆ।
ਬਸ ਉੱਥੇ ਹੱਥ ਜਾ
ਸਵੇਰ ਦਾ ਸ਼ਰਾਧ ਹੀ ਖਾਇਆ ਹੋਇਆ ਮੈਂ,
ਸ਼ਰਾਧ ਕਰਿਆ ਸੀ ਅੱਜ।
ਸ਼ਰਾਧ ਪਾਇਆ ਤਾਂ।
ਓਕੇ, ਹੁਣ ਕਰਤੀ ਮੈਂ।
ਲੋ ਜੀ, ਅਸੀਂ ਆ ਗਏ ਬਾਹਰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੇਰੇ ਤਾਂ ਹਨੇਰੇ 'ਚ ਬਣਦੀ ਨਹੀਂ ਅੰਦਰ।
ਵੜਦੇ ਹਨੇਰਾ ਜਿਹਾ ਲੱਗਦਾ।
ਮੇਰੇ ਫੋਨ 'ਚ ਨਹੀਂ ਆ। ਤੁਹਾਡਾ ਫੋਨ ਬਹੁਤ ਵਧੀਆ ਏ, ਉਹ 'ਚ ਤਾਂ ਬਣ ਜਾਂਦੀ ਆ, ਅੰਦਰ ਹਨੇਰਾ ਲੱਗਦਾ। ਲਓ ਜੀ, ਹੁਣ ਅਸੀਂ ਬਾਲਣ ਲੱਗੇ ਇੱਧਰ ਚੁੱਲ੍ਹਾ। ਮਾਸੀ ਚੁੱਲ੍ਹਾ ਬਾਲਣ ਲੱਗੀ ਆ ਹੁਣ, ਬਸ ਨਾਲ ਦੀ ਨਾਲ ਕਹਿੰਦੇ ਬਣਾਈ ਜਾਵਾਂਗੇ, ਨਾਲ ਮੰਜੇ ਤੇ ਬਹਿ ਕੇ ਖਾਈ ਜਾਵਾਂਗੇ। ਇੱਥੇ ਹੀ ਖਾਣ 'ਚ ਮਜ਼ਾ ਆਊਗਾ ਅੱਜ।
ਹਾਂ, ਇੱਥੇ
ਐਵੇਂ ਕਰਦੇ ਅਸੀਂ।
ਅੱਜ ਮੈਂ ਪਤਾ ਨਹੀਂ ਕਿੰਨੇ ਚਿਰ ਬਾਅਦ ਇੱਥੇ ਬੈਠ ਕੇ ਗਰਮ ਗਰਮ ਖਾਊਂਗੀ।
ਜਦ ਆਪਾਂ ਉੱਥੋਂ ਗੁਰਵਿੰਦਰ ਨੇ ਜਾਣਾ ਸੀ ਬਾਹਰ।
ਪਰ ਮੈਂ ਤੁਹਾਡੇ ਹੱਥ ਦੀ ਖਾਣੀ ਆ, ਮੈਂ ਤੁਹਾਡੇ ਹੱਥ ਦੀ ਖਾਣੀ ਆ।
ਠੀਕ ਆ, ਬੈਠੋ ਖਾਓ।
ਇੱਕ ਦੋ ਕਮੈਂਟ ਆਇਆ ਸੀਗਾ ਵੀ ਐਦਾਂ ਚੁੱਲ੍ਹਾ ਬਣਾਇਓ, ਵੀ ਚੁੱਲ੍ਹੇ ਦੇ ਨਾਲ ਚੁੱਲ੍ਹਾ ਜੋੜਿਓ। ਆਹ ਦੇਖੋ ਮਾਸੀ ਉਹਨਾਂ ਦਾ ਚੁੱਲ੍ਹਾ ਕਿੰਨਾ ਸੋਹਣਾ ਹਨਾ ਐਦਾਂ।
ਕੱਲ ਮਾਸੀ ਪੋਚਾ ਲਾਇਆ ਤੀ ਇੱਥੇ।
ਹਾਂ, ਮੈਨੂੰ ਕਮੈਂਟ ਆਇਆ ਤਾਂ ਕਹਿੰਦੇ ਚੁੱਲ੍ਹੇ ਦੇ ਨਾਲ ਚੁੱਲ੍ਹਾ ਜੋੜ ਕੇ ਬਣਾਓ, ਬਹੁਤ ਸੋਹਣਾ ਲੱਗਦਾ। ਪਰ ਸੋਹਣਾ ਬਹੁਤ ਲੱਗਦਾ।
ਹੂੰ।
ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹਨਾ, ਇਹ ਤੇ ਪਾਕਿਸਤਾਨੀ ਜੀ ਫੀਲਿੰਗ ਆਉਂਦੀ ਆ
ਅੱਛਾ, ਉਹ ਤਿੰਨੇ ਚੀਜ਼ਾਂ ਇਕੱਠੀਆਂ ਨੇ ਉਧਰ ਉਹ ਆ।
ਜਿਹੜੀਆਂ ਲਓ ਜੀ, ਇੱਧਰ ਹੋ ਗਈ ਤਿਆਰੀ ਤੇ ਇੱਧਰ ਜਵਾਕ ਬੈਠੇ ਦੇਖ ਰਹੇ ਆ ਕਦ ਖਾਣ ਨੂੰ ਮਿਲੂਗੇ ਹਨਾ। ਭੁੱਖ ਲੱਗ ਰਹੀ ਹੈ ਨਵਰੂਪ, ਤੈਨੂੰ ਵੀ ਲੱਗ ਰਹੀ ਹੈ? ਤੈਨੂੰ ਤਾਂ ਗੁਲਗੁਲੇ ਪਸੰਦ ਆ, ਤੇਰੀ ਮੰਮੀ ਕਹਿ ਰਹੀ ਹੈ ਨਾ, ਹਨਾ? ਤੈਨੂੰ ਗੁਲਗੁਲੇ ਪਸੰਦ ਆ ਨਾ, ਤੂੰ ਗੁਲਗੁਲੇ ਖਾਏਂਗੀ।
ਓਨੇ ਪਸੰਦ ਨਹੀਂ ਜਿੰਨੇ ਮੈਨੂੰ ਨੇ।
ਤੇ ਇੱਧਰ ਨੀਤੂ ਪੂਰੀ ਤਿਆਰੀ ਕਰ ਰਹੀ ਹੈ, ਤਿਆਰੀ ਸ਼ਿਆਰੀ ਸਿੰਥੈਟਿਕ ਸੂਟ ਪਾ ਕੇ।
ਗਰਮੀ ਲੱਗ ਰਹੀ ਹੈ ਇਹਨੂੰ ਵਿਚਾਰੀ ਨੂੰ। ਗਰਮੀ ਹੈ ਵੀ ਬਹੁਤ ਆ।
ਇਹ ਖੁੱਲਾ ਖੁੱਲਾ ਹੁਣ ਕੱਪੜੇ ਜਦ ਸੁਕਾਏ ਸੀਗੇ ਨਾ ਬੈੱਡ ਤੇ, ਉਸ ਟਾਈਮ ਹਾਂ, ਇਹ
ਪੁਰਾਣਾ ਸੂਟ ਹੈ ਇਹਦਾ ਕਾਫੀ, ਕਹਿੰਦੀ ਬਹੁਤ ਪੁਰਾਣਾ ਏ ਫਿਰ।
ਦਸਵੀਂ ਦੇ ਵਿੱਚ ਪਾਉਂਦੀ ਹੁੰਦੀ ਸੀਗੀ, ਹੁਣ ਤਾਂ ਕਾਫੀ ਟਾਈਮ ਹੋ ਗਿਆ।
ਹਾਂ, ਇਹ ਕੀ ਚੀਜ਼ ਹੈ ਮਾਸੀ? ਵਿਛਾਉਣਾ?
ਅੱਛਾ, ਇਹ ਉਹ ਆ ਕੰਬਲ ਜਿਹਾ, ਰਜਾਈ ਜੀ ਨਹੀਂ ਹੁੰਦੀ ਜੈਪੁਰੀ ਜੀ, ਬਹੁਤ ਹੋਈ ਸੀ।
ਅੱਛਾ, ਇਹ ਧੋਈ ਹੋਣੀ। ਮਾਸੀ ਹੋਣੀ ਸ਼ਰਾਧ ਨਹੀਂ ਪਾਉਂਦੇ, ਇਸ ਕਰਕੇ ਤੁਸੀਂ ਅੱਜ ਕੱਪੜੇ ਧੋਏ ਆ ਹਨਾ?
ਹਾਂ।
ਜਿਹੜੇ ਸ਼ਰਾਧ ਪਾਉਂਦੇ ਆ ਉਹ ਕੱਪੜੇ ਨਹੀਂ ਧੋਂਦੇ ਹੈਗੇ।
ਨਾ।
ਇਸ ਮਾਸੀ ਉਹਨਾਂ ਨੇ ਅੱਜ ਸ਼ਰਾਧ ਪਾਇਆ ਨਹੀਂ, ਕਿਉਂਕਿ ਸ਼ਰਾਧ ਵਗੈਰਾ ਸ਼ੁਰੂ ਤੋਂ ਹੀ ਨਹੀਂ ਪਾਉਂਦੇ ਹਨਾ ਤੁਸੀਂ ਤਾਂ, ਕਿਉਂਕਿ ਪੂਰਾ ਸਿੱਖ ਪਰਿਵਾਰ ਆ ਪੂਰਾ।
ਨਾ, ਮੰਨਦੇ ਨਹੀਂ ਨਾ। ਨਬੂ ਆ ਰੱਖ ਕੇ ਆ।
ਜਿਹੜਾ ਤੁਹਾਡਾ ਲਾਇਆ ਹੋਇਆ?
ਆ ਮਿਰਚਾਂ। ਹਾਂ।
ਅੱਛਾ, ਮਾਸੀ ਉਹਨਾਂ ਨੇ ਸਾਗ ਲਾਇਆ ਜਿਹੜਾ, ਉਹ ਦੇਖਣ ਚੱਲੇ ਆ। ਛੋਟਾ ਛੋਟਾ, ਇਹ ਤਾਂ ਬਹੁਤ ਛੋਟਾ ਹੈ।
ਹਾਂ, ਮੈਂ ਤਾਂ ਹੀ ਤੈਨੂੰ ਕਹਿੰਦੀ ਵੀ ਮੈਂ ਚੱਲ ਛੋਟਾ, ਉਦੋਂ ਤਾਂ ਬਾਹਲਾ ਛੋਟਾ ਸੀ।
ਨਾ ਨਾ, ਬਹੁਤ ਛੋਟਾ ਹੈ। ਹਾਂ, ਜਿੱਦਣ ਮੈਂ ਕਹਿ ਰਹੀ ਸੀ ਸਾਗ ਲੈ ਕੇ ਜਾਣਾ।
ਹਾਂ ਹਾਂ, ਹੁਣ ਤਾਂ ਹੋ ਗਿਆ, ਫੇਰ ਵੀ ਵਧੀਆ ਹੋ ਗਿਆ।
ਮੈਂ ਮਾਸੀ ਨੂੰ ਕਿੱਦਣ ਦੀ ਫੋਨ ਕਰ ਰਹੀ ਤੀ ਵੀ ਸਾਗ ਲੈ ਕੇ ਜਾਣਾ ਹੈ, ਪਰ ਸਾਗ ਆ ਦੇਖੋ ਬਹੁਤ ਛੋਟਾ ਏ। ਇਹ ਤਾਂ ਹਜੇ ਵਿਚਾਰਾ ਜ਼ਮੀਨ ਚੋਂ ਵੀ ਨਿਕਲਿਆ ਹੁਣ।
ਨਹੀਂ, ਉਹ ਪੈ ਜੂਗਾ 10 ਦਿਨ ਨੂੰ ਤੋੜਨ ਵਾਲਾ ਹੋ ਜੂ।
ਪੈ ਜਾਣਾ, ਹਾਂ, 10 ਦਿਨ ਨੂੰ ਪਊਗਾ।
ਹਲੇ ਸਬਜ਼ੀ ਲਾਉਣੀ ਆ।
ਇੱਧਰ ਸਬਜ਼ੀ ਅਸੀਂ ਵੀ ਨਹੀਂ ਲਾਈ ਹਜੇ।
ਕੀ ਕਰਨ ਆਏ ਹੋ?
ਹਲੇ ਤਾਂ ਭਰਿੰਡੀਆਂ ਭਰੁੰਡੀਆਂ ਖਾਸੀਆਂ ਲੱਗੀਆਂ ਮੈਨੇ, ਇਹ ਪੱਟਣ ਵਾਲੇ ਨੇ ਪਰਲੀਆਂ ਪੱਟਤੀਆਂ।
ਹੂੰ। ਆਹ ਕੀ ਹੈ?
ਇਹ ਹਲਦੀ।
ਹਲਦੀ, ਠੀਕ ਹੈ, ਹਲਦੀ।
ਕੀ ਕਰਨ ਆਏ ਹੋ?
ਸਾਗ ਦੇਖਣ ਆਏ ਆ, ਸਾਗ ਛੋਟਾ ਏ।
ਸਾਗ ਸੋ
ਛੱਡ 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 ਛੱਡ, ਮੈਨੂੰ ਇੱਧਰ ਹੀ ਰੱਖ ਦਿਓ।
ਉਹ ਆਪਣੇ ਸਟੈਂਡ ਤੇ ਨੇ ਜਿਹੜੇ ਵਿਆਹ ਰੱਖਣ ਨੂੰ ਲਿਆ ਦੇ ਨੇ।
ਹਾਂਜੀ।
ਕਿਹੜਾ?
ਵਧੀਆ ਲੱਗ ਰਿਹਾ।
ਇਹ ਜਿਵੇਂ ਕੋਫਤੇ ਨਹੀਂ ਹੁੰਦੇ, ਉਵੇਂ ਲੱਗ ਰਿਹਾ ਮੈਨੂੰ।
ਹਾਂ, ਹਾਏ ਨਾ, ਐ ਸਾਈਡ ਤੇ ਚੱਕੀ ਜਾਓ। ਹਾਂ, ਐ ਸਾਈਡ ਤੇ ਚੱਕੀ ਜਾਓ, ਫਿਰ ਹੌਲੀ ਹੌਲੀ ਸਾਰਾ ਇੱਧਰ ਇੱਧਰ ਖਤਮ ਹੋਈ ਜਾਊਗਾ।
ਨਣਦ ਸਿਖਾ ਰਹੀ ਅੱਜ।
ਯਾ ਓਏ ਯੂਵੀ, ਇੱਧਰ ਆ, ਮੈਂ ਸਿਖਾ ਰਹੀ ਹਾਂ।
ਅੱਜ ਨਣਦ ਸਿਖਾ ਰਹੀ।
ਇਹ ਜਿਹੜੀ ਰੈਸਪੀ ਸਾਡੀ ਆ, ਉਹ ਮੈਂ ਭਾਬੀ ਨੂੰ ਉਹ ਦਈ ਆ ਵੀ ਆ ਐਦਾਂ ਗੁਲਗੁਲੇ ਤੁਹਾਨੂੰ ਵਧੀਆ ਵੀ ਲੱਗੂਗਾ ਹਨਾ, ਫਿਰ ਉਹਦੇ ਨਾਲ
ਠੀਕ ਆ।
ਹਾਂ।
ਸਾਰੇ ਹੱਥ ਲਿਬੜੂਗੇ, ਦੋ ਦੋ ਹੱਥ ਲਵੇੜੂਗੇ।
ਨਹੀਂ ਲਿਬੜਦੇ ਆ, ਤੇਰੇ ਨਾਲ ਲਿਬੜਦੇ ਨੇ, ਸਾਡੇ ਨਾਲ ਤਾਂ ਕੈੜਾ ਹੁੰਦਾ ਭੈਣੇ।
ਹਾਂ ਹਾਂ, ਮੈਂ ਤਾਂ ਆਪਣੀ ਰੈਸਪੀ।
ਹਾਂ। ਤੈਨੂੰ ਨਹੀਂ ਤੇ ਫਿਰ ਚੱਲ ਤੈਨੂੰ ਕੋਈ ਨਾ, ਅਸੀਂ ਅਗਲੀ ਵੀਡੀਓ 'ਚ ਤੈਨੂੰ ਅਸੀਂ ਆਪਣੀ ਦਿਖਾਵਾਂਗੇ।
ਹਾਂ,
ਲਾਈਟ ਵੀ ਪਾ ਲੈ, ਕਿਵੇਂ ਪਾਉਂਦਾ?
ਤੇ ਇਹ ਉਹ ਕੈੜਾ ਹੋਊਗਾ।
ਇਹ ਵੀ ਗੋਲ ਇਹਦੇ ਨਹੀਂ ਬਣਦੇ ਹੁਣ, ਇਹ ਪਤਲਾ ਹੋ ਗਿਆ।
ਪਤਲਾ ਹੋ ਗਿਆ ਨਾ।
ਪਤਲਾ ਕਾਹਤੋਂ ਕਰਤਾ?
ਮੈਂ ਕਰਵਾਇਆ ਇਹ।
ਆਹ ਦੇਖੋ, ਇਹ ਕਹਿੰਦੀ ਇਹ ਉਵੇਂ ਦੇ ਬਣਾਉਣੇ ਨੇ।
ਅੱਛਾ।
ਮੈਂ ਕਿਹਾ ਗੋਲ ਗੋਲ ਬਣਨਗੇ, ਉਹ ਚਪਟੇ ਹੁੰਦੇ ਹੋਣੇ ਬਸ ਹਨਾ।
ਹਾਂ।
ਹਾਂ,
ਮੈਂ ਵੀ ਗੋਲੇ ਪਾਉਂਦੀ ਹਾਂ।
ਚਲੋ ਤੁਸੀਂ ਬਣਾਓ, ਮੈਂ ਖਾਊਂਗੀ।
ਮੈਂ ਇਦਾਂ ਗੋਲ ਗੋਲ ਪਾਉਂਦੇ ਹੁੰਦੇ ਆ, ਵੀਡੀਓ ਚ ਅੱਗੇ ਦੇਖਦੇ ਹੀ ਆ ਸਾਰੇ।
ਯਾਰ ਕੋਈ ਹੋਰ ਬੰਦੇ ਨਹੀਂ ਹੈਗੇ ਮੈਂ ਬੰਦੇ
ਮੇਰੇ ਪੇਕੇ ਵੀ ਐਵੇਂ ਬਣਾਉਂਦੇ।
ਅੱਛਾ,
ਨੂੰ।
ਆਪਣੇ ਆਪਣੇ
ਚਪਟੇ।
ਨਾ ਇੱਕ ਨਾ ਜੇ ਨਾ ਲੈ ਕੇ ਗਿਆ ਸਾਨੂੰ।
ਇਹ ਗੋਲ ਘਨੌਰ ਸਾਡੇ ਪਿੰਡ ਕੋਲ ਉਧਰ ਹੀ ਤਾਂ ਹੈਗਾ ਇਹ, ਐਡੀ ਦੂਰ ਹੀ ਵਿਆਹਿਆ ਮੰਗਿਆ ਹੋਇਆ ਇਹ ਸਾਡੇ ਨਾਲ ਇਹ।
ਤੁਹਾਡੇ ਉੱਧਰ ਇੰਨਾ ਦੂਰ। ਹੈਂ।
ਹਾਂ, ਦੂਰ ਆ, ਦੂਰ ਲੱਗਦਾ।
ਕਿੱਡੀ ਕੁ ਦੂਰ ਆ? ਨਹੀਂ, ਇਹਨੂੰ ਦੂਰ ਲੱਗਦਾ ਨਾ। ਆ ਮਨਦੀਪ ਕੋਲੇ
ਮੈਂ ਛੋਟੇ ਹੁੰਦੇ ਜਾਂਦੀ ਹੁੰਦੀ ਸੀਗੀ।
ਲਓ ਜੀ, ਸਭ ਤੋਂ ਪਹਿਲਾਂ ਅਸੀਂ ਗੁਲਗੁਲੇ ਲਾ ਰਹੇ ਹਾਂ, ਬਾਅਦ ਚ ਕਚੌਰੀਆਂ ਲਾਵਾਂਗੇ।
ਚੱਲੀ ਤੂੰ ਫਿਰ, ਤੈਨੂੰ ਮੈਂ ਖਬਰ ਸੰਭਾਲਤੀ ਉਰੋਂ ਆ ਕੇ ਲਿਆਉਂਗੀ।
ਉਹ ਸਾਰੇ ਜਿਹੜੇ ਉਹਦਾ ਨਾਟਕ ਜਾਂ ਨਹੀਂ ਆਉਂਦਾ ਮਨਦੀਪ
ਮੈਂ ਛੋਟੇ ਹੁੰਦੇ ਗਈ ਹਾਂ, ਜਦ ਪਤਾ ਨੀ ਕਿਸੇ ਦਾ ਵਿਆਹ ਸੀਗਾ, ਫਿਰ ਆਪਾਂ ਗਏ ਸੀਗੇ। ਮੈਂ ਦਰਸ਼ਨ ਵੀਰ ਨਾਲ ਗਈ ਸੀ, ਅਮਨ ਸੀ,
ਉਹਨਾਂ ਦਾ।
ਜਾਂ ਮੈਨੂੰ ਲੈਣ ਜਾਣਾ
ਨਵੂ ਨਹੀਂ ਸੀ ਉਸ ਟਾਈਮ।
ਜ਼ੋਰ ਨਾਲ ਅੰਨਾ ਸੁੱਕਰ ਚੋਰ
ਆਪਣੇ ਵਰਗੇ ਤਾਂ ਉਹੀ, ਆਪਣੇ ਵਰਗੇ ਤਾਂ ਉਹੀ ਦਹਿਲ ਜਾਣਗੇ ਮਨਦੀਪ ਹਨੇ।
ਦਹਿਲ ਜਾਣਗੇ। ਕੁੱਕਾ ਮਾਰੀਆਂ, ਨਾਲੇ ਜ਼ੋਰ ਲਾਈ ਗਈ, ਨਾਲੇ ਕੁੱਕਾ ਮਾਰੀ ਗਈ।
ਮਨਦੀਪ, ਮਨਦੀਪ ਵਰਗੀ ਆ।
ਹੋਰ ਹੈ ਸਟਰੋਂਗ ਹੈ ਫਿਰ ਤਾਂ, ਵਧੀਆ ਹੋਣਾ ਚਾਹੀਦਾ।
ਹਾਂ, ਨਾ ਨਾ, ਉਹ ਵੀ ਮੈਂ ਕਿਹਾ ਉਹ ਵੀ ਇਹੀ ਜਿਹੀ ਹੋਈ ਆ।
ਹਾਂ, ਅੱਛਾ, ਬਹੁਤ ਬਹੁਤ।
ਹਾਂ, ਬਹੁਤ ਸੋਹਣੀ ਲੱਗਦੀ
ਮੈਂ ਇਸੇ ਦੀ ਗੱਲ ਕਰ ਰਹੀ ਸੀ, ਮਾਸੀ ਗੁਲਗੁਲੇ ਪਾਇਓ। ਮੈਂ ਇਸੇ ਦੀ ਗੱਲ ਕਰ ਰਹੀ ਸੀ ਰਸਤੇ 'ਚ ਵੀ ਇਹ ਚੋਰਾਂ ਇਹ ਬਹੁਤ ਚੱਲ ਰਹੀ ਹੈ ਵੀਡੀਓ।
ਹੂੰ। ਬਹੁਤ ਚੱਲੀ ਆ।
ਹੋਰ
ਗਰਮ
ਲਓ ਜੀ, ਯੂਵੀ ਉਹਨਾਂ ਨੂੰ, ਯੂਵੀ ਤੇ ਨਵਰੂਪ ਨੂੰ ਦੇ ਰਹੀ ਗੁਲਗੁਲੇ, ਇੱਕ ਥੱਲੇ ਗਿਰ ਗਿਆ ਚੁੱਲ੍ਹੇ 'ਚ।
ਉਧਰ ਚੁੱਲ੍ਹੇ ਦਾ ਹਿੱਸਾ ਭਾਈ ਉਹਨੂੰ ਪਾਇਆ ਨਹੀਂ ਤੁਸੀਂ।
ਬਹੁਤ ਆ, ਬਹੁਤ ਆ, ਗਰਮ ਹੈ। ਹੈਂ,
ਚੁੱਲ੍ਹੇ ਦਾ ਹਿੱਸਾ ਉਹ ਤੁਸੀਂ ਪਾਇਆ ਨਹੀਂ ਪਹਿਲੀਆਂ ਚ ਚੁੱਲ੍ਹੇ 'ਚ, ਤਾਂ ਡਿੱਗਿਆ।
ਸਹੀ ਗੱਲ ਹੈ ਹਨਾ, ਵਿੱਚ ਸਿੱਟੇ ਕਰਦੇ ਆ ਹਨਾ।
ਜੇ ਆਪਾਂ ਪੰਜੀਰੀ ਪਾਉਂਦੇ ਆ ਹਨੀ।
ਲਓ, ਖਾ ਲਓ ਗੁਲਗੁਲੇ। ਹਾਂ, ਕੋਈ ਵੀ ਚੀਜ਼ ਪਾਉਂਦੇ ਆਪਾਂ ਚੁੱਲ੍ਹੇ 'ਤੇ ਸਿੱਟਦੇ ਆ।
ਕੋਈ ਵੀ ਚੀਜ਼ ਬਣਾਉਨੇ ਆ ਚੁੱਲ੍ਹੇ 'ਚ, ਚੁੱਲ੍ਹੇ 'ਚ ਅਸੀਂ
ਹਾਂ, ਅਸੀਂ ਵੀ ਪੰਜੀਰੀ ਪਾਉਂਦੇ ਆ ਜਦ,
ਮੈਂ ਪੰਜੀਰੀ ਪਾਉਣੀ ਆ ਕੱਲੀ, ਐਵੇਂ ਮੈਂ ਤੇਰੇ ਕੋਲ ਝੂਠ ਬੋਲਾਂ।
ਅਸੀਂ ਵੀ ਪੰਜੀਰੀ 'ਚ ਪੰਜੀਰੀਆਂ ਪਾਉਂਦੇ ਆ।
ਫਿਰ ਉੱਪਰ ਪਾ ਮਾਰ।
ਨਹੀਂ, ਚੱਲ ਰੋਟੀ ਤਾਂ ਆਪਾਂ ਹਨਾ ਡੇਲੀ ਬਣਾਉਣੇ, ਜੇ ਕੋਈ ਇਹੋ ਜਿਹਾ ਪਕਵਾਨ ਬਣਾਉਨੇ ਆ।
ਹਾਂ, ਫੇਰ ਪਾਉਂਦੇ ਆ।
ਹਾਂ, ਫਿਰ ਤਾਂ ਚੱਲ ਹੁੰਦਾ।
ਮੈਨੂੰ।
ਨਾ, ਠੀਕ ਨੇ।
ਹਲੋ ਨਾ, ਕੱਚੇ ਨਹੀਂ ਹੈ, ਬਹੁਤ ਸਵਾਦ ਹੈ, ਖਾ ਕੇ ਦੇਖੋ।
ਇੱਕ ਖਾ ਲਓ। ਹੁਣ ਤਾਂ ਮੈਨੂੰ ਵਧੀਆ ਲੱਗੇ।
ਖਾ ਲਿਆ
ਫਿਰ ਉਹ ਨਾ ਤੇਜ਼ ਕਰਕੇ ਪਤਾ ਨਹੀਂ ਤਾਂ ਉਹ ਫਿਰ ਫੂਕਦੇ ਨੇ। ਆਹ ਦੇਖਾ।
ਘੱਟ ਦੇਗਾ।
ਨਾ, ਬਹੁਤ ਸਵਾਦ ਬਣੇ ਹੋਏ ਆ। ਦੁਬਾਰਾ ਰਾੜੇ ਆ ਆਹ,
ਆ ਧੋ ਕੇ ਦੇ।
ਪਹਿਲਾਂ ਵਿੱਚ ਤੋਂ ਕੱਚੇ ਰਹਿ ਗਏ ਸੀ।
ਲੈ ਗਗਨੀ, ਇਹ ਚ ਪਾ ਲਾ, ਉਹ ਚ ਪਾ ਲਾ।
ਬਾਲਟੀ 'ਚ
ਹੋ ਜਾਣਗੇ ਬਾਅਦ ਚ।
ਸਾਰਿਆਂ ਨੂੰ ਦਿਖਾ।
ਸਾਰੇ ਦਿਖ ਰਹੇ ਨੇ।
ਨਹੀਂ, ਮਾਸਟਰ ਤਾਂ ਹੁਣ ਆਏ।
ਸਾਰਿਆਂ ਨੂੰ ਦਿਖਾ ਵੀ
ਹਾਂ,
ਮੇਰਾ ਮੂੰਹ ਵੀ।
ਕਿਵੇਂ ਬਣਦੀ ਆ।
ਇੱਧਰ ਸਾਰਿਆਂ ਨੂੰ ਮਾਸਟਰ ਜੀ ਗੁਲਗੁਲੇ ਖਾ ਰਹੇ ਨੇ, ਅਸੀਂ ਬਣਾ ਰਹੇ ਨਾ, ਅਸੀਂ ਕਚੌਰੀਆਂ ਲੱਗੇ ਬਣਾਉਣਾ। ਐਡੀ ਦੂਰ, ਕਿੱਡੀ ਦੂਰ ਲੱਗ ਗਿਆ ਦੇਖੀ।
ਫਿਰ ਮਾਸੜ ਜੀ ਤਾਂ ਹੀ ਦਿਖਣਗੇ।
ਹੁਣ ਗਰਮ ਗਰਮ ਹੀ ਖਾਵਾਂਗੇ ਹਨਾ।
ਹਾਂ, ਅਸੀਂ ਅੱਗ ਦੇ ਕੋਲ ਬੈਠ ਕੇ ਖਾਵਾਂਗੇ।
ਅੱਗ ਦੇ ਕੋਲ ਬੈਠ ਕੇ। ਓਏ ਮਾਸਟਰ ਕਹਿੰਦਾ ਅੱਗ ਦੇ ਕੋਲ ਬੈਠ ਕੇ ਖਾਵਾਂਗੇ।
ਲਓ ਬਈ, ਗਰਮ ਗਰਮ ਹੁੰਦੇ ਨੇ।
ਹੂੰ ਹੂੰ
ਤਾਂ ਹੀ ਮੈਂ ਕਹਿ ਰਹੀ ਜੱਦੀ ਵੀਡੀਓ 'ਚ ਇੰਨੀ ਸ਼ਾਂਤੀ ਜੀ ਕਾਤੇ ਪਈ ਆ, ਕਿਉਂਕਿ ਮਾਸੜ ਨਹੀਂ ਆਏ ਸੀਗੇ ਸਾਡੇ।
ਨਬੂ, ਉੱਥੋਂ ਇੱਕ ਆਹ ਕੁਰਸੀ ਲਿਆ ਕੇ ਦੇ।
ਹੁਣ ਆ ਗਏ, ਹੁਣ ਵੀਡੀਓ 'ਚ ਉਹ ਹੋਊਗਾ।
ਆਂਟੀ ਇਹਨੂੰ
ਆ ਫੜਾਈ।
ਚਿਮਟਾ ਵੀ ਦੇ
ਹੇਠਾਂ ਨਾ ਰੱਖਿਆ ਕਰੋ ਚਿਮਟਾ
ਆ ਲਓ।
ਰਿਸ਼ਤਾ, ਉਹ ਕਿਰਕਰ ਬਹੁਤ ਆਉਣ ਲੱਗ ਜਾਂਦੀ ਹੈ ਚੀਜ਼।
ਸਾਡੇ ਔਗੀ ਨੂੰ ਬਹੁਤ ਪਸੰਦ ਨੇ ਮਿੱਠੀ ਚੀਜ਼।
ਹੁਣ ਦਿੰਦੇ ਆ ਗੁਲਗੁਲੇ। ਬਿਮਾਰ ਤਾਂ ਨਹੀਂ ਹੁੰਦੇ ਇਹ ਜਿਹੇ ਚੀਜ਼ਾਂ ਖਾ ਕੇ?
ਨਾ।
ਆਂਟੀ, ਨੀਚੇ ਛਿਪਕਲੀ ਫਿਰਦੀਆਂ ਨੇ ਦੋ।
ਡੌਗੀ ਲੈ ਲੈ ਪਤਾ।
ਦੋ ਛਿਪਕਲੀਆਂ।
ਫੇਰ ਮੈਂ ਕਿੰਨਾ
ਦਰਸ਼ਨ ਦਾ ਤਾਂ ਬੀਪੀ ਘਟਿਆ
ਲਓ ਜੀ, ਹੁਣ ਲੱਗ ਗਏ ਕਚੌਰੀਆਂ ਲਾਉਣ।
ਹੁੰਦਾ, ਉਹੀ ਤਾਂ ਮੈਂ ਉਹਦੇ ਕਰਕੇ ਮੈਂ
ਅੱਗ ਪਹਿਲਾਂ ਕਚੌਰੀਆਂ ਗੁਲਗੁਲਿਆਂ ਵਰਗੀਆਂ ਹੋ ਗਈਆਂ ਤੇ ਨਾ, ਹੁਣ ਅੱਗ
ਹੂੰ
ਗਿਰ ਗਿਰ ਗਈ।
ਘਟੀ ਆ, ਹੁਣ ਸੈੱਟ ਆ।
ਹਾਏ।
ਕੀ ਆ?
ਖਾਣੀ ਆ ਤੁਸੀਂ?
ਲਿਆਵਾਂ ਭਾਂਡੇ, ਲਿਆਵਾਂ ਮੈਂ?
ਭਾਂਡੇ ਕੀ ਲੈਣੇ?
ਐਹੀਂ ਖਾ ਲਓਗੇ?
ਹੋਰ ਠੰਡੀ ਹੋਈ ਪਈ।
ਹੱਥ ਤੇ ਗਰਮ ਨਹੀਂ ਲੱਗਣਗੀਆਂ।
ਆਹ ਦੇਖ ਪਲੇਟ ਪਈ ਆ, ਕੌਲੀ ਤੇ ਧਰ।
ਚੱਲ ਚੱਲ ਇੱਥੇ ਧਰ ਦਿੰਦੇ
ਹਲੇ ਮੈਂ ਇਹਨਾਂ ਦੀ ਗੱਲ ਕਰਦੀ ਸੀ
ਆ, ਪਲੇਟ ਚੱਲਨੇ ਮਾਸੜ ਜੀ।
ਆਹ ਥਾਲ ਪਿਆ ਦੇਖ।
ਕਹਿੰਦਾ
ਸ਼ਾਹੀ ਸ਼ਾਹੀ ਕਚੌਰੀ।
ਸ਼ਾਹੀ ਕਚੌਰੀ ਆ।
ਯੈਸ।
ਵੀ ਨਜ਼ਰ ਦੀ ਗੱਲ ਕਰਦੀ ਆ, ਨਜ਼ਰ ਪੱਥਰਾਂ ਨੂੰ ਪਾੜ ਦਿੰਦੀ ਆ।
ਆਪਣੀ ਵੀ ਵੀਡੀਓ ਬਣਾਓ ਜੀ।
ਨਾਲੇ ਦੇਖ ਲਾ ਦੂਏ ਤੀ ਮਨਦੀਪ ਹਾਰ ਲਈ ਕਹਿੰਦੀ ਇਸ ਕਰਕੇ ਮੈਂ ਨਹੀਂ ਹੜਕ।
ਤੁਹਾਡੀ ਵੀ ਬਣਾ ਲਓ ਜੀ। ਆ ਲੋ।
ਇੰਨੇ ਨੇ ਫੇਰ ਵੀ ਮੇਰੇ ਕਹਿ ਦਿੰਦਾ ਕਿ ਮਾਸੀ ਜੀ ਮੈਂ ਵੀ ਬਣਵਾਉਂਗਾ।
ਹੈ ਕਾਜੂ ਤੇ ਕਚੌਰੀ ਸ਼ਾਹੀ ਡਿਨਰ ਆ।
ਇਹ ਤਾਂ ਹੀ ਨਹੀਂ ਹੋਣਾ ਜਦ ਮੇਰਾ ਵੀ ਮਨ ਜਿਹਾ ਬਣਾਇਆ।
ਐਵੇਂ ਹੀ ਨਹੀਂ ਮਾਸੜ ਰੋਟੀ ਖਾਂਦੇ।
ਲੈ।
ਆ ਰਹੇ ਆ ਰਹੇ, ਬਹਿ ਜਾ।
ਮੈਨੂੰ ਵੀ ਦਵੇ ਖਾਣ ਨੂੰ।
ਨਾ।
ਹਾਂਜੀ, ਦਮਾ ਤੁਹਾਨੂੰ ਵੀ ਕੌਲੀ ਤੇ ਧਰ ਕੇ ਦਮਾ ਬੇਬੇ, ਕੌਲੀ ਤੇ ਧਰ ਕੇ ਦਮਾ।
ਤੈਨੂੰ ਕਿਹੜਾ ਡਾਕਟਰ ਦੇ ਦਿਖਾਉਣਾ ਬੀਬੀ ਜੀ ਨਾ 2.5 ਦਿਨ।
ਡਾਕਟਰ ਨਹੀਂ ਮਿਲਣਾ ਹੈਗਾ।
ਖਾਣ ਨੂੰ ਤਾਂ ਜੀ ਕਰਦਾ ਪਰ ਹੁਣ ਡਰ ਲੱਗਦਾ।
ਅੱਛਾ, ਖਾਣੀ ਨਹੀਂ।
ਰਾਤ ਨੂੰ ਡਾਕਟਰ ਨਹੀਂ ਮਿਲਣਾ।
ਹਾਂ, ਤੇ ਕੱਲ ਨੂੰ ਸਵੇਰੇ ਲੈ ਲਈ ਬੀਬੀ।
ਲੈ ਬੇਬੇ ਮੰਗ ਰਹੀ, ਕਹਿੰਦੀ ਮੈਂ ਖਾਣਾ।
ਖਰਾਬ ਕਰੂ ਬੀਬੀ।
ਮੈਂ ਤਾਂ ਕੌਲੀ ਤੇ ਧਰ ਕੇ ਦੇ ਦਿੱਤੀ।
ਆਏ ਘੈਂਟ ਆ ਬਈ ਮਿਰਚ ਮੁਰਚ।
ਹੈ ਬਹੁਤ ਵਧੀਆ ਹਰੀ ਮਿਰਚ ਪਾਈ ਵੀ ਆ।
ਹੂੰ।
ਨਵੂ, ਅੱਜ ਮੰਮੀ ਆਊਗੀ ਨਾ, ਮੈਨੂੰ ਦੱਸੀ ਫਿਰ,
ਹਰੀ ਮਿਰਚ ਕੌਲੀ
ਜਦੇ ਬਾਕੀ
ਠੀਕ ਆ?
ਭਰੀ ਹੋਈ ਸੀ, ਕੌਲੀ ਭਰੀ ਹੋਈ ਸੀ ਸਾਰੀ।
ਅਮਨ ਆਊਗੀ, ਮੈਂ ਦੱਸੂ ਫਿਰ।
ਭਰੀ ਵੀ ਨਹੀਂ।
ਮੈਂ ਨਹੀਂ
ਆਓ ਖਾਓ।
ਮੈਂ ਪਾ ਲੈਂਦੀ ਮਿਰਚਾਂ ਥੋੜੀਆਂ, ਮਿਰਚਾਂ ਥੋੜੀਆਂ ਮੈਂ ਦਈਆਂ
ਬਹੁਤ ਸਵਾਦ ਲੱਗੇ, ਬਹੁਤ ਸਵਾਦ ਆ। ਮੈਂ ਦਹੀਂ ਲਿਆਨੀ ਆ ਅੰਦਰ ਤੇ। ਮਾਸੜ ਜੀ, ਕਹੀ ਜੀ ਲੱਗੀ? ਵਧੀਆ,
ਚਿੱਟੇ।
ਹੂੰ।
ਬਹੁਤ ਵਧੀਆ। ਕਚੌਰੀਆਂ ਉੱਧਰ ਗਰਮ ਗਰਮ ਬਣਾ ਰਹੇ ਆ।
ਮੈਂ ਕਿਹਾ ਆਹ ਲੈ ਲਾ
ਮੈਂ ਪਤਾ ਨਹੀਂ ਕਿੰਨੇ ਚਿਰ ਬਾਅਦ ਖਾ ਰਹੀ ਆ ਗਰਮ।
ਤੇ ਤਹੀਂ
ਕਚੌਰੀਆਂ ਚ ਇਹੀ ਹੁੰਦਾ, ਨੂਣ ਮਿਰਚ ਸਹੀ ਹੋਵੇ ਵਧੀਆ।
ਹਾਂ, ਵਧੀਆ ਹਨਾ, ਹੋਰ ਕੀ ਹੁੰਦਾ?
ਹੂੰ।
ਹੋਰ ਆਪਾਂ ਘਰੇ ਮਸਾਲੇ ਥੋੜੀ ਘਰੇ ਆਪ ਉਹ ਕਰਦੇ ਆ।
ਹੋਰ ਹੋਟਲਾਂ 'ਚ ਆਹੀ ਵਧੀਆ ਲੱਗਦਾ, ਮਸਾਲੇ ਜ਼ਿਆਦਾ ਪਾਏ ਹੁੰਦੇ ਨੇ ਬਸ। ਜੀਭ ਨੂੰ ਵਧੀਆ ਲੱਗਦੀ ਆ।
ਹਾਂ, ਸਭ ਕੁਝ ਟੇਸਟ ਮੁਤਾਬਿਕ ਹੋਊਗਾ, ਚੀਜ਼ ਆਪੇ ਵਧੀਆ।
ਉਹੀ ਮੈਂ ਕਹਿੰਦੀ ਆ, ਮੈਂ ਪਹਿਲਾਂ ਕਹਿ ਰਹੀ ਸੀ, ਮੈਂ ਕਿਹਾ ਤੂੰ ਤਾਜ਼ੀ 2 ਦਿਨਾਂ ਬਾਅਦ ਇਹ ਕਹਿੰਦੀ ਮੈਨੂੰ ਮਾਮੀ ਕਹਿੰਦੇ ਵੀ ਮੈਂ ਲਵਾਂ।
ਇੱਕ ਹਰ ਚੀਜ਼ 'ਚ ਰੈਸਪੀ 'ਚ ਕਸੂਰੀ ਮੇਥੀ ਪਾ ਲਓ, ਹੋਟਲ ਵਰਗੀ ਬਣ ਜਾਂਦੀ ਆ।
ਅਸੀਂ ਤਾਂ ਹੈਗੀਆਂ ਨੇ ਵੀ ਤੈਨੂੰ ਤਾਜ਼ੀਆਂ
ਇੱਕ ਉਹ ਤੇਲ ਜਿਹਾ ਦਿਖਾਉਂਦੇ ਨੇ ਲਾਲ ਜਿਹਾ।
ਹਾਂ, ਉਹ ਕਸ਼ਮੀਰੀ ਮਿਰਚ ਲਾਲ ਦਾ ਤੜਕਾ ਲਾ ਕੇ
ਕਹਿੰਦੀ ਮੈਨੂੰ ਕਹਿੰਦੇ
ਹਾਂ।
ਉੱਪਰ ਸਿੱਟ ਦਿੰਦੇ ਨੇ, ਜਿਵੇਂ ਮੈਂ ਲਾਇਆ ਤੀ ਕੜਾਹੀ ਪਨੀਰ ਨੂੰ ਯੂਵੀ ਦੇ ਬਰਥਡੇ ਤੇ। ਹਨੇਰਾ ਹੋ ਗਿਆ। ਮੈਂ ਉਹ ਵੀ ਸਵੇਰ ਦੀ ਰੋਟੀ ਖਾਈ ਹੋਈ ਆ।
ਚਲੋ
ਸ਼ਰਾਧ ਪਾਇਆ ਤਾਂ ਅੱਜ, ਉਹਦੇ ਕਰਕੇ ਭੁੱਖ ਲੱਗ ਰਹੀ ਆ।
ਕਹਿੰਦੀ ਖਾ ਲਾ ਖਾ ਲਾ, ਮੈਂ ਕਿਹਾ ਮੈਂ ਖਾਣੀ ਨਹੀਂ ਗੀ।
ਫਿਰ ਸਭ ਤੋਂ ਪਹਿਲਾਂ ਮੈਂ ਬੈਠ ਗਈ, ਯੂਵੀ ਦਾ ਕਹਿੰਦਾ ਮੈਂ ਠਹਿਰ ਕੇ ਖਾਊਂਗਾ, ਇਹ ਖੇਡ ਰਿਹਾ।
ਕਚੋਰੀ ਕਹਿੰਦੀ ਖਾ ਲਾ ਸਾਰੀ।
ਬਸ ਬਾਰ ਬਾਰ ਪਿੱਛੇ ਤੋਂ ਭੱਜ ਉਹ ਮਾਰ ਕੇ ਭੱਜਦੀ ਆ।
ਬੀਬੀ, ਗੁਲਗੁਲਾ ਖਾ ਲਿਆ
ਖਾਧੀ ਇਹਨੇ ਤਾਂ
ਆ ਫੜਾਈ ਕਚੌਰੀ ਹੋਰ ਠੰਡੀ
ਇੱਕ? ਚੱਲ ਉਹ ਹੋ ਗਿਆ, ਮਨ ਚ ਰੱਖ ਲਿਆ ਹਨਾ। ਉਧਰ ਬੀਬੀ ਬਿਮਾਰ, ਯੂਵੀ ਉਧਰ ਹੈ ਬੀਬੀ ਨੂੰ।
ਠੰਡੀ ਥਾਲ ਖਾਲੀ ਇੱਕ ਹੋਰ ਧਰ ਦੇ।
ਬੀਬੀ ਬਿਮਾਰ ਹੋ ਜਾਂਦੀ ਹੈ, ਤਾਂ ਕਰਕੇ ਤਲੀ ਵੀ ਚੀਜ਼ ਨਹੀਂ ਖਾ ਸਕਦੀ।
ਲਿਆਵਾਂ?
ਬਸ।
ਨਾ, ਮੈਂ ਇਸੇ ਚੋਂ ਲੈ ਲੈਣੀ ਆ। ਕੀ ਦਹੀਂ?
ਹਾਂ, ਨਾ ਲਿਆ ਦਿੰਦੀ ਨਹੀਂ ਤੂੰ ਮਾਮੇ ਨੂੰ ਦਹੀਂ ਲਿਆ।
ਮਾਸੀ, ਮੈਂ ਲਿਆ ਦਿੰਦੀ ਆ।
ਨਾ ਤੂੰ ਖਾ ਲੈ, ਖਾ ਲੈ।
ਕੋਈ ਨਾ, ਅੱਜ ਮੈਂ ਲਿਆਂਦੀ ਵਿੱਚ।
ਲੈ।
ਲਓ ਜੀ, ਮੈਂ ਆ ਗਈ ਅੰਦਰ ਤੇ ਮੈਂ ਰੋਟੀ ਬਾਹਰ ਮੈਂ ਮਾਸੜ ਕੋਲ ਬਹਿ ਕੇ ਖਾਇਆ ਹੀ ਬਾਹਰੇ। ਅਸੀਂ ਦੋਵਾਂ ਨੇ ਬਾਹਰੇ ਖਾ ਲਈ ਸੀ, ਇੱਧਰ ਯੂਵੀ ਖਾ ਰਿਹਾ ਹੁਣ ਤੇ ਮੈਂ ਬਾਹਰੇ ਆ ਗਈ। ਕੋਈ ਨਾ, ਕਰ ਲੈ ਬਾਹਰ।
ਤੇ ਮਾਸੀ ਹੋਣੀ ਬਾਹਰ ਲਾ ਰਹੇ ਨੇ ਰੋਟੀ ਨਾ ਕਚੌਰੀਆਂ, ਤੇ ਉਹ ਲੱਗੇ ਹੋਏ ਨੇ ਹਜੇ। ਮੈਂ ਫਿਰ ਅੰਦਰ ਆ ਗਈ ਤੇ ਮੈਂ ਨਾ ਮਤਲਬ ਇੱਥੇ ਅਚਾਨਕ ਹੀ ਆ ਗਈ ਸੀਗੀ। ਮਤਲਬ ਜਿੰਨਾ ਮਰਜ਼ੀ ਹਨਾ ਕੋਈ ਮਤਲਬ ਵੀ ਮੈਨੂੰ ਐ ਲੱਗਦਾ, ਮੈਨੂੰ ਆਪਣੇ ਆਪ ਤੇ ਹੀ ਲੱਗਦਾ ਵੀ ਜਿਵੇਂ ਹਾਂ ਮੈਨੂੰ ਦਿਮਾਗੀ ਬਿਮਾਰੀ, ਮੈਂ ਜਿੰਨੀ ਮਰਜ਼ੀ ਆਪਣੇ ਕੋਲ ਤੇ ਟੈਨਸ਼ਨ ਦੂਰ ਕਰਨ ਦੀ ਕੋਸ਼ਿਸ਼ ਕਰਾਂ ਪਰ ਹੁੰਦੀ ਨਹੀਂ ਹੈਗੀ। ਕੋਈ ਵੀ ਗੱਲ ਵੀ ਮਤਲਬ ਮੇਰੇ ਤੋਂ ਮੈਂ ਬਰਦਾਸ਼ਤ ਨਹੀਂ ਹੁੰਦੀ ਹੈਗੀ। ਕੋਈ ਗੱਲ ਹੋ ਜੇ ਤਾਂ ਮਤਲਬ ਬਰਦਾਸ਼ਤ ਕਿਆ ਵੀ ਮੈਂ ਉਹਨੂੰ ਸਾਰਾ ਦਿਨ ਸੋਚੀ ਜਾਂਦੀ ਹਾਂ, ਮੈਂ ਸਾਰਾ ਦਿਨ ਆਪਣੇ ਦਿਮਾਗ 'ਚੋਂ ਨਹੀਂ ਕੱਢਦੀ ਹੈਗੀ। ਬਾਰ ਬਾਰ ਹੋਰ ਗੱਲਾਂ ਸਾਰੀਆਂ ਮੈਨੂੰ ਜਿਵੇਂ ਹਰ ਇੱਕ ਗੱਲ ਮੈਨੂੰ ਇਰੀਟੇਟ ਕਰਦੀ ਆ, ਵੀ ਜਿਵੇਂ ਇੱਦਾਂ ਦੀ ਮੇਰੀ ਇੱਦਾਂ ਦਾ ਦਿਮਾਗ ਹੋ ਗਿਆ ਵੀ ਨਾ ਮੈਨੂੰ ਵੀ ਜਮ੍ਹਾਂ ਵੀ ਬੋਲਣਾ ਪਸੰਦ ਹੈ, ਗੱਲ ਕਰਨੀ ਵਧੀਆ ਲੱਗਦੀ ਹੈ, ਤਾਂ ਨਾ ਮੈਂ ਇੱਕ ਵੀਡੀਓ ਜਿਵੇਂ ਮੈਂ ਨਾ ਵੀਡੀਓ ਬਣਾਈ ਜਾਂਦੀ ਹਾਂ ਵੀ ਐਂ ਦਿਲ ਕਰਦਾ ਵੀ ਕੋਈ ਦੂਜਾ ਬੋਲੀ ਜਾਵੇ, ਵੀ ਮੈਂ ਨਾ ਗੱਲ ਕਰਾਂ, ਵੀ ਜਾਂ ਮੈਂ ਵੀਡੀਓ ਵੀ ਬਣਾਉਂਦੀ ਹਾਂ। ਇਸ ਕਰਕੇ ਮੈਨੂੰ ਤਾਂ ਕਰਕੇ ਫਿਰ ਮਾਸੀ ਨੇ ਕਿਹਾ ਵੀ ਚੱਲ ਕੋਈ ਨਾ ਤੂੰ ਇੱਥੇ ਆ ਜਾ ਮੇਰੇ ਕੋਲੇ ਅੱਜ। ਤਾਂ ਕਰਕੇ ਕੁਛ ਯੂਵੀ ਵੀ ਰੋਣ ਲੱਗ ਗਿਆ ਸੀਗਾ। ਇੱਥੇ ਆ ਕੇ ਫਿਰ ਮਾਸੜ ਹੋਣੀ ਮੇਰਾ ਦਿਲ ਲਗਾ ਕੇ ਰੱਖਦੇ ਨੇ, ਵੀ ਮਤਲਬ ਹਸਾਈ ਜਾਂਦੇ ਨੇ, ਗੱਲਾਂ ਹਨਾ ਕਰੀ ਜਾਂਦੇ ਨੇ, ਤਾਂ ਮੈਂ ਬੋਲੀ ਜਾਂਦੀ ਹਾਂ। ਬਸ ਜਦ ਕੋਈ ਮੈਂ ਇਕੱਲੀ ਬਹਿ ਜਾਂਦੀ ਹਾਂ, ਫਿਰ ਮੈਂ ਇਕੱਲੀ ਹੋ ਜਾਂਦੀ ਹਾਂ, ਫਿਰ ਬਸ ਮੇਰਾ ਉੱਥੇ ਮੈਂ ਚੁੱਪਚਾਪ ਬੈਠੀ ਰਹਿੰਦੀ ਹਾਂ। ਮੈਨੂੰ ਐ ਹੁੰਦਾ ਵੀ ਮੇਰੇ ਨਾਲ ਐਂ ਹੋਈ ਜਾਂਦਾ ਵੀ ਮੇਰੇ ਨਾਲ ਕੋਈ ਗੱਲ ਵੀ ਨਾ ਕਰੇ ਅਤੇ ਮੈਂ ਵੀ ਕਿਸੇ ਨਾਲ ਨਾ ਗੱਲ ਕਰਾਂ। ਜੇ ਮੈਂ ਵੀਡੀਓ ਦਾ ਕੰਮ ਕਰ ਰਹੀ ਹਾਂ ਵੀ ਮਤਲਬ ਮੈਂ ਵੀਡੀਓ ਬਣਾਈ ਜਾਵਾਂ ਪਰ ਮੈਂ ਬੋਲਾਂ ਨਾ ਕੁਛ, ਪਰ ਬੋਲੇ ਬਿਨਾਂ ਹੁਣ ਤੁਹਾਨੂੰ ਵੀ ਨਹੀਂ ਵਲੋਗ ਮੈਂ ਰੋਜ਼ ਦੇ ਸਕਦੀ, ਵੀ ਗੱਲ ਤਾਂ ਹੁਣ ਕਰਨੀ ਓ ਪਊਗੀ। ਜੇ ਆਪਾਂ ਵਲੋਗ ਬਣਾਉਂਦੇ ਹਾਂ ਤਾਂ ਬੋਲਣਾ ਪੈਂਦਾ, ਸਾਰਿਆਂ ਨਾਲ ਗੱਲ ਕਰਨੀ ਪੈਂਦੀ ਹੈ। ਜਿਵੇਂ ਹੁਣ ਵੀ ਮੈਂ ਬੋਲ ਰਹੀ ਹਾਂ ਨਾ, ਐਂ ਜੀ ਕਰ ਰਿਹਾ ਵੀ ਮੈਂ ਬੋਲਾਂ ਨਾ, ਮੇਰਾ ਬਿਲਕੁਲ ਜੀ ਨਹੀਂ ਕਰ ਰਿਹਾ ਬੋਲਣ ਨੂੰ। ਤਾਂ ਕਰਕੇ ਬਸ ਦਿਮਾਗ ਪਤਾ ਨਹੀਂ ਦਿਮਾਗੀ ਕੋਈ ਬਿਮਾਰੀ ਜਿਹੀ ਲੱਗ ਗਈ ਬਸ, ਵੀ ਨਾ ਤਾਂ ਮੇਰਾ ਕਿਤੇ ਆਉਣ ਨੂੰ ਜਾਣ ਨੂੰ ਜੀਅ ਕਰਦਾ, ਵੀ ਬਸ ਜੀਅ ਕਰਦਾ ਵੀ ਰਹਾਂ ਵੀ ਘਰੇ ਹੀ, ਮੈਂ ਜਾਵਾਂ ਵੀ ਨਾ ਕਿਤੇ, ਵੀ ਮੇਰਾ ਦਿਮਾਗ ਵੀ ਸੈੱਟ ਹੋ ਜਾਏ, ਪਰ ਹੁੰਦਾ ਨਹੀਂ ਹੈਗਾ। ਮੈਂ ਬਹੁਤ ਕੋਸ਼ਿਸ਼ ਕਰ ਲਈ, ਪਰ ਜਿਵੇਂ ਮੈਨੂੰ ਸੱਚੀ ਮੈਨੂੰ ਐ ਲੱਗਦਾ ਵੀ ਹੁਣ ਮੈਨੂੰ ਦਵਾਈ ਖਾਣੀ, ਡਾਕਟਰ ਨੂੰ ਦਿਖਾਉਣਾ ਹੀ ਪਊਗਾ ਵੀ ਮੈਨੂੰ ਕੋਈ ਦਿਮਾਗੀ ਪ੍ਰੋਬਲਮ ਤਾਂ ਨਹੀਂ ਹੈਗੀ, ਜਿਹੜੀ ਮੈਂ ਨਾ ਮੈਨੂੰ ਜ਼ਿਆਦਾ ਗੱਲ ਕਰਨਾ ਵਧੀਆ ਲੱਗਦਾ, ਨਾ ਬੋਲਣਾ ਵਧੀਆ ਲੱਗਦਾ। ਬਸ ਦੇਖਦੇ ਹਾਂ ਹੁਣ, ਮਾਸੀ ਤਾਂ ਕਹਿ ਰਹੀ ਹੈ, ਕਹਿੰਦੀ ਹੈ ਵੀ ਡਾਕਟਰ ਨੂੰ ਦਿਖਾਉਣਾ ਪਊਗਾ, ਵੀ ਜਿਹੜੀ ਬਾਰ ਬਾਰ ਹਨਾ ਵੀ ਦਿਮਾਗ 'ਚੋਂ ਜੋ ਵੀ ਹੈ ਟੈਨਸ਼ਨ ਆ ਉਹ ਹਟਣ 'ਚ ਨਹੀਂ ਆ ਰਹੀਆਂ, ਵੀ ਮਾੜੀ ਮਾੜੀ ਗੱਲ ਦੀ ਮੈਨੂੰ ਦਿੱਕਤ ਹੋਈ ਜਾਂਦੀ ਆ, ਵੀ ਦਿਖਾਉਣਾ ਤਾਂ ਪਊਗਾ। ਚਲੋ ਦੇਖਦੇ ਹਾਂ ਕੀ ਕਰਦੇ, ਕੀ ਹੋਊਗਾ ਉਰੇ। ਮੈਂ ਉੱਧਰ ਯੂਵੀ ਉਹਨਾਂ ਦੇ ਕਮਰੇ ਚੋਂ ਬਾਹਰ ਇੱਧਰ ਆ ਗਈ, ਕਿਉਂਕਿ ਉੱਧਰ ਏਸੀ ਲੱਗ ਰਿਹਾ, ਇੱਥੇ ਗਰਮੀ ਆ ਰਹੀ ਹੈ। ਉੱਥੇ ਉਹਨਾਂ ਨੇ ਟੀਵੀ ਲਾ ਕੇ ਆਵਾਜ਼ ਚੱਕ ਰੱਖੀ ਹੈ ਤੇ ਆਵਾਜ਼ ਜੀ ਵੀ ਜੇ ਉਹ ਜ਼ਿਆਦਾ ਚੱਕ ਲੈਂਦੇ, ਮੈਂ ਉਹਨੂੰ ਬਾਰ-ਬਾਰ ਝਿੜਕੀ ਜਾਂਦੀ, ਆਵਾਜ਼ ਨਾ ਚੱਕ, ਮੇਰਾ ਸਿਰ ਦੁਖ ਰਿਹਾ। ਸਿਰ ਮੇਰਾ ਹੁਣ ਵੀ ਦੁਖ ਰਿਹਾ, ਮੇਰਾ ਸਿਰ ਦੁਖਣ ਤੋਂ ਨਹੀਂ ਹਟਦਾ ਮੈਨੂੰ, ਮੇਰਾ ਸਿਰ ਹੁਣ ਵੀ ਦੁਖ ਰਿਹਾ ਏ। ਬਸ ਉਹ 'ਤੇ ਵੀ ਆਪਣੇ ਆਪ 'ਤੇ ਵੀ ਗੁੱਸਾ ਚੜੀ ਜਾਂਦਾ, ਉਹ 'ਤੇ ਵੀ ਚੜੀ ਜਾਂਦਾ। ਚਲੋ ਬਾਕੀ ਹੁਣ ਵਲੌਗ ਹਜੇ ਕੰਟੀਨਿਊ ਰਹੂਗਾ। ਹੁਣ ਐ ਨਹੀਂ ਪਤਾ ਵੀ ਹੁਣ ਕਚੌਰੀਆਂ ਬਣਾਉਣ ਤੋਂ ਬਾਅਦ ਮਾਸੜ ਜੀ ਲੈਣ ਗਏ ਨੇ ਕੋਲਡ ਡਰਿੰਕ ਦੀ ਬੋਤਲ। ਹੁਣ ਕੋਲਡ ਡਰਿੰਕ ਪੀਵਾਂਗੇ, ਕਿਉਂਕਿ ਉਹ ਫਿਰ ਜਿਹੜਾ ਖਾਧਾ ਪੀਤਾ ਹੁੰਦਾ ਰਾਤ ਨੂੰ ਖਰਾਬ ਕਰਦਾ ਏ, ਤਾਂ ਕਰਕੇ ਹੁਣ ਕੋਲਡ ਡਰਿੰਕ ਲੈਣ ਗਏ ਨੇ, ਹੁਣ ਉਹ ਪੀਵਾਂਗੇ। ਲੈ ਲਓ, ਲੈ ਲਓ ਮਾਸੀ, ਲੈ ਲਓ ਪ੍ਰਭ।
ਲੈ ਲੈ ਲਾ।
ਲਓ ਜੀ, ਹੁਣ ਆ ਗਿਆ ਸਾਡਾ ਕੋਲਡ।
ਪਹਿਲਾਂ ਪਹਿਲਾਂ ਤੀ ਤੱਤਾ, ਹੋਣਾ ਠੰਡਾ।
ਮਾਸੀ ਹੁਣ ਅੰਦਰ ਆ ਕੇ ਕਚੌਰੀ ਖਾਣ ਲੱਗੀ ਆ। ਨੀਤੂ ਨੇ ਖਾ ਲਈ। ਨੀਤੂ
ਹੂੰ।
ਮੈਂ ਨਹੀਂ।
ਕਹਿੰਦੀ ਨੀਤੂ ਦੇ ਵੀ ਨਹੀਂ ਮੇਰੇ ਵਾਂਗੂ ਪਚੀ, ਮਾਸੀ ਦੇ ਵੀ ਨਹੀਂ ਪਚੀ।
ਇੱਕੇ ਖਾਧੀ ਜਾਂਦੀ ਆ, ਕਿਉਂਕਿ ਉਹ ਤੇਲ ਚੜ ਜਾਂਦਾ ਨਾ, ਫਿਰ ਖਾਧੀ ਨਹੀਂ ਜਾਂਦੀ ਹੈਗੀ।
ਇੱਕੇ ਮਾਸੀ ਨੇ ਕਿਉਂ ਨਹੀਂ ਲਿਆ?
ਨਾ।
ਇਹ ਮੇਰੀ ਮਾਸੀ ਦੀ ਵੱਡੀ ਜਠਾਣੀ ਆ, ਹਨਾ ਮਾਸੀ? ਜਿਹੜੀ ਪਹਿਲਾਂ,
ਮੈਂ ਸੈੱਟ ਲੈਂਦੀ ਆ।
ਵੱਡੀ ਨਹੀਂ, ਵਿਚਾਰਲੀ ਤੋਂ ਥੱਲੇ ਛੋਟੀ।
ਹਾਂ, ਛੋਟੀ ਵਿਚਾਰਲੀ ਤੋਂ, ਅੱਛਾ, ਜਿਹੜੀ ਵਿਚਾਰਲੀ ਆ ਉਹ ਤੋਂ ਛੋਟੀ ਆ।
ਦੋ ਤੋਂ ਛੋਟੀ ਆ।
ਆ ਫਿਰ ਛੋਟੀ ਜਠਾਣੀ ਹੋਈ।
ਦੋ ਤੋਂ। ਮਾਸੀ ਉਹਨੇ ਤਿੰਨ ਚਾਰ ਦਰਾਣੀ ਜਠਾਣੀਆਂ ਜਿਹੜੇ ਬਾਹਰ ਗੁਲਗੁਲੇ ਕਚੌਰੀਆਂ ਲਾ ਰਹੇ ਸੀ, ਫਿਰ ਬਾਅਦ ਚ ਉਹ ਪੁੱਛਣਗੇ ਵੀ ਕੌਣ ਆ। ਉਹ ਹੈਗੇ ਆ ਮਾਸੀ ਦੀ ਜਠਾਣੀ ਦੀ,
ਹੂੰ।
ਕਿਉਂਕਿ ਜਦ ਵੀ ਮਾਸੀ ਉਹਨੇ ਲੰਗਰ ਪਾਣੀ ਦਾ ਕੋਈ ਵੀ ਕੰਮ ਕਰਦੇ ਆ, ਇਕੱਠੇ ਕਰਦੇ ਆ ਸਾਰਾ।
ਹਾਂ।
ਸਾਰਾ ਇਕੱਠੇ ਕਰਦੇ ਆ ਇਹ ਤਾਂ ਲੈਣ ਹਨਾ।
ਫਿਰ ਉਧਰ, ਹਾਂ, ਉਹ ਦੋਨੇ ਘਰ ਆ ਜਾਂਦੇ
ਹਾਂ, ਹੁਣ ਤਿਉਹਾਰ ਤਿਉਹਾਰ ਜਿੰਨੀ ਵੀ ਮਠਿਆਈਆਂ ਬਣੂਗੀਆਂ, ਮਾਸੀ ਉਹਨਾਂ ਦੇ ਵਲੌਗ 'ਚ ਦੇਖਿਓ, ਇਕੱਠੇ ਬਣੂਗੀਆਂ, ਸਾਰਿਆਂ ਨੇ ਇਕੱਠੇ ਬਣਾਉਣੇ ਆ।
ਹੂੰ। ਲੱਡੂ ਬਣਾ ਲੈਂਦੇ ਉਹਨੇ ਘਰੇ।
ਲੱਡੂ ਦੀ ਤਾਂ ਹੁਣ ਗੱਲਾਂ ਕਰ ਰਹੇ ਤੇ ਮੈਂ ਮਾਸੀ ਨੂੰ ਕਿਹਾ, ਮੈਂ ਕਿਹਾ ਕੱਲ ਨੂੰ ਬਣਾ ਲਓ ਬੇਸਣ ਦੇ।
ਲੱਡੂ ਤਾਂ ਸਾਡੇ ਬਹੁਤ ਦੂਰ ਦੂਰ ਤੱਕ ਚਲੇ ਜਾਂਦੇ ਨੇ।
ਵਿਆਹ ਦੀ ਵੀ ਗੱਲ ਕਰ ਰਹੇ ਤੇ ਪਤਾ ਨਹੀਂ ਕਿਹਦਾ ਵਿਆਹ ਤਾਂ, ਮਾਸੀ ਨੂੰ ਪੁੱਛੋ ਭਾਬੀ।
ਆਪੇ ਬਣਾਏ ਤੇ।
ਹਾਂ, ਕਹਿੰਦੀ ਮੈਂ
ਕਹਿੰਦਾ
ਕਹਿੰਦੀ ਵਿਆਹ ਸੀਗਾ, ਲੱਡੂ ਅਸੀਂ ਘਰ ਤੇ ਬਣਾ ਕੇ ਦਏ ਆ ਭਤੀਜੇ ਦੇ ਵਿਆਹ ਨੂੰ।
ਭਤੀਜੇ ਦਾ।
ਮਾਸੀ ਉਹਨਾਂ ਦੇ ਤਾਂ ਵੱਡੀ ਕੜਾਹੀ ਚੜਦੀ ਆ।
ਆ ਵੀਰ।
ਲਓ ਜੀ, ਲੰਗਰ ਪਾਣੀ ਸਾਡਾ ਹੋ ਗਿਆ ਤੇ ਬਸ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਜਰੂਰ ਜਰੂਰ ਆ ਕਿਆ ਹੋ ਰਿਹਾ ਓਏ?
ਇਹਨਾਂ ਦੀ ਲੜਾਈ ਚੱਲ ਰਹੀ।
ਆ ਲੜ ਰਹੇ ਆ। ਓਏ ਓਏ ਨਾ
ਕੀ ਹੋ ਗਿਆ?
ਬਸ ਇਹਨਾਂ ਦੀ ਆਪਸ ਵਿੱਚ ਲੜਾਈ।
ਕਹਿੰਦਾ ਮੈਂ 2024 ਚ ਹੋਈ ਆ।
ਥੱਪੜੇ ਮਾਰ ਲਾ ਕੇ ਤੂੰ ਤਾਂ।
ਮੈਂ ਥੱਪੜ ਮਾਰਿਆ। ਪਹਿਲਾਂ ਇਹਨੇ ਮਾਰਿਆ, ਸ਼ੁਰੂ ਕਰਿਆ।
ਲਓ ਜੀ, ਅੱਜ ਦਾ ਬਸ ਵਲੌਗ ਤੇ ਸਾਡੇ
ਨਹੀਂ, ਤੂੰ ਲਿਆ ਦੇ ਤੇਰੀ ਮਾਮੀ ਨੂੰ।
ਲਿਆ ਰਹੀ ਹਾਂ ਜੀ, ਲਿਆਵਾਂ।
ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ।
ਨਾਲੇ ਮੈਨੂੰ ਹੋਰ ਪਾ ਦੇ, ਹੋਰ ਲੈਣਾ?
ਮਾਸਟਰ ਦੀਆਂ ਗੱਲਾਂ ਵੱਧ ਤੋਂ ਵੱਧ ਸੁਣਿਓ।
ਥੋੜੀ ਹੋਰ ਪੀਣੀ?
ਹੋਰ ਪੀਣਾ ਕੋਲਡ ਡਰਿੰਕ? ਨਾ ਲੈਣਾ, ਲੈ ਲਾ।
ਤੂੰ ਦੱਸ।
ਨਾ, ਮੈਂ ਨਹੀਂ ਪੀਣਾ।
ਮੈਨੂੰ ਲਿਆ ਦੇ ਇਸ ਗਲਾਸ 'ਚ ਪਾ ਕੇ।
ਮੈਨੂੰ ਪਿਲਾ ਦੇ।
ਬਸ ਮੈਂ ਲਿਆ ਦਿੰਦੀ ਸੀ ਤੇ ਮਾਮੇ ਨੂੰ ਲਿਆਉਂਦੀ ਆ।
ਤੇ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸੋਹਣੇ ਸੋਹਣੇ ਕਮੈਂਟ ਕਰੋ ਤੇ ਜਲਦੀ ਤੋਂ ਜਲਦੀ 10,000 ਸਬਸਕ੍ਰਾਈਬ ਕਰ ਦਿਓ ਪਲੀਜ਼।
ਤੁਹਾਨੂੰ ਬੋਲੀ ਸੀ। ਮੈਂ ਵੀ ਤੁਹਾਡਾ ਫੋਨ ਲੈ ਗਈ।
ਹੁਣ ਮਿਲਦੇ ਆ ਮਾਸਟਰ ਜੀ ਅਗਲੇ ਵਲੌਗ 'ਚ।